ਸਬਜ਼ੀਆਂ ਦੇ ਭਾਅ ਲਗਾਤਾਰ ਵੱਧਦੇ ਜਾ ਰਹੇ ਨੇ। ਆਮ ਇਨਸਾਨ ਨੂੰ ਜਿਹੜੀ ਹੈ ਮਹਿੰਗਾਈ ਦੀ ਮਾਰ ਲਗਾਤਾਰ ਪੈ ਰਹੀ ਹੈ ਔਰ ਇਸ ਵਕਤ ਵੀ ਅਸੀਂ ਸਬਜ਼ੀ ਮੰਡੀ ਦੇ ਵਿੱਚ ਪਹੁੰਚੇ। ਮੋਹਾਲੀ ਦੀ ਇਹ ਸਬਜ਼ੀ ਮੰਡੀ ਹੈ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਇਸ ਵਕਤ ਇਹ ਸਬਜ਼ੀਆਂ ਜਿਹੜੀਆਂ ਨੇ ਇੱਥੇ ਵਿਕ ਰਹੀਆਂ ਨੇ, ਲੇਕਿਨ ਭਾਅ ਇਹਨਾਂ ਦੇ ਲਗਾਤਾਰ ਵੱਧਦੇ ਜਾ ਰਹੇ ਨੇ। ਜਦੋਂ ਆਲੂ ਦੀ ਗੱਲ ਕਰੀਏ, ਜਿਹੜਾ 20 ਰੁਪਏ ਕਿਲੋ ਵਿਕਦਾ ਸੀ, ਇਸ ਵਕਤ 40 ਰੁਪਏ ਕਿਲੋ ਤੱਕ, 50 ਰੁਪਏ ਕਿਲੋ ਤੱਕ ਆਲੂ ਵਿਕ ਰਿਹਾ ਹੈ, ਜਿਹੜਾ ਇਹ ਮੰਡੀਆਂ ਦਾ ਭਾਅ ਦੱਸ ਰਹੀ ਹਾਂ ਮੈਂ ਤੁਹਾਨੂੰ। ਇਸ ਤੋਂ ਬਾਅਦ ਜਿਸ ਵਕਤ ਇਹ ਆਲੂ, ਇਹ ਪਿਆਜ਼, ਇਹ ਸਬਜ਼ੀਆਂ ਜਿਸ ਵਕਤ ਰੇਹੜੀਆਂ ਤੇ ਗਲੀ ਗਲੀ 'ਚ ਵਿਕਣਗੀਆਂ, ਇਹਨਾਂ ਦੇ ਦਾਮ ਜਿਹੜੇ ਨੇ ਉਹ ਹੋਰ ਦੁੱਗਣੇ ਹੋਣਗੇ। ਆਲੂ ਦਾ ਭਾਅ ਜਿਸ ਵਕਤ ਗੱਲ ਕਰੀਏ, ਜਿਹੜਾ ਕੱਟਾ ਪਿਛਲੇ ਸਾਲ ਤੱਕ 700 800 ਦਾ ਵਿਕ ਰਿਹਾ ਸੀ, ਅੱਜ ਉਹ 1400, 1500 ਔਰ ਇਸ ਤੋਂ ਵੱਧ ਦੇ ਦਾਮ ਦੇ ਵਿੱਚ ਵੀ ਵਿਕ ਰਿਹਾ। ਇਹ ਕਹਿਣਾ ਹੈ ਸਬਜ਼ੀ ਵਾਲਿਆਂ ਦਾ, ਕਹਿੰਦੇ ਕਿ ਇਹ ਹੁਣੇ ਹੁਣੇ ਆਣਾ ਸ਼ੁਰੂ ਹੋਇਆ ਤਾਂ ਕਰਕੇ ਇਹਦਾ ਰੇਟ ਇਹ ਹੈ, ਲੇਕਿਨ ਆਉਣ ਵਾਲੇ ਇੱਕ ਮਹੀਨੇ ਦੇ ਵਿੱਚ ਇਹ ਦਾਮ ਘਟਣਗੇ। ਲੇਕਿਨ ਘਟਣਗੇ ਜਾਂ ਵਧਣਗੇ ਇਹ ਤਾਂ ਸਮਾਂ ਦੱਸੇਗਾ। ਲੇਕਿਨ ਇੱਕ ਜ਼ਿਕਰ ਕਰ ਲਈਏ ਲਸਣ ਦਾ, ਜਿਹੜਾ ਅੱਜ ਕੱਲ ਹਰ ਸਬਜ਼ੀ ਦੇ ਵਿੱਚ ਪੈਂਦਾ, ਉਹ ਲਸਣ ਇਸ ਵਕਤ 400 ਰੁਪਏ ਕਿਲੋ ਦੇ ਹਿਸਾਬ ਦੇ ਨਾਲ ਜਿਹੜਾ ਉਹ ਵਿਕ ਰਿਹਾ ਮੰਡੀਆਂ ਦੇ ਵਿੱਚ। ਯਾਨੀ ਕਿ ਇਸ ਤੋਂ ਬਾਅਦ ਜਿਹੜਾ ਜਿਸ ਵਕਤ ਤੁਹਾਡੇ ਘਰਾਂ ਦੇ ਵਿੱਚ ਆਏਗਾ, ਇਸ ਤੋਂ ਬਾਅਦ ਸਪਲਾਈ ਜਿਸ ਵਕਤ ਘਰਾਂ ਦੇ ਵਿੱਚ ਹੋਏਗਾ, ਇਸ ਦੇ ਉੱਤੇ ਤੁਸੀਂ ਹੋਰ ਦਾਮ ਜਿਹੜਾ ਉਹ ਐਡ ਹੋਏਗਾ ਕਿ ਘਰ ਤੱਕ ਤੁਹਾਡੇ ਸਰਵਿਸ ਦਿੱਤੀ ਜਾ ਰਹੀ ਹੈ ਤੇ ਫਿਰ ਇਸ ਦੇ ਉੱਤੇ ਜਿਹੜੀ ਹੈ ਤੁਹਾਨੂੰ ਫੈਸਿਲਿਟੀ ਦੇ ਹਿਸਾਬ ਦੇ ਨਾਲ ਹੋਰ ਜਿਹੜੇ ਪੈਸੇ ਪੈਂਦੇ ਨੇ। ਇਸ ਵਕਤ ਅਗਰ ਅਸੀਂ ਹੋਰ ਗੱਲਾਂ ਕਰ ਲਈਏ, ਇਹ ਸਬਜ਼ੀਆਂ ਜਿਹੜੀਆਂ ਨੇ ਜਿਸ ਜਿਸ ਇੱਥੇ ਪਈਆਂ ਨੇ, ਗੱਲਬਾਤ ਜ਼ਰੂਰ ਕਰਾਂਗੇ। ਭਾਜੀ, ਬੈਂਗਣ ਦਾ ਕੀ ਭਾਅ ਹੈ?
बैगन 20 रुपए किलो है।
20 रुपए किलो है। और ये लौकी कैसे दी?
लौकी 40 रुपए किलो।
अच्छा, कितना का आपको लगता है कि अगले महीने में इनका पैसे कम होंगे, इसके रेट कम होंगे?
ये नहीं सस्ता होनी है क्योंकि अभी इसका फसल जा रही है। ये तो बाहर से ये मटर हो गया, टमाटर हो गया, ये हो गया, आलू हो गया, ये सब जो इधर का जो होगी ना वही सस्ती होगी।
कौन कौन सी सब्जी सस्ती होगी? प्याज का कैसे रहेगा?
प्याज भी तो डाउन हो जाएगा, जब वो नवा प्याज आ गया ना, अब डाउन ही होगा।
अच्छा, ये जो प्याज महंगा, ये कौन सा प्याज और नया प्याज कौन सा है?
ये नासिक वाली है, वो पुरानी प्याज है।
अच्छा, इन दोनों में क्या फर्क है?
ये जैसे वो थोड़ा ये गिल्ला होती है, वो सूखा होती है, बस यही फर्क है।
ਅੱਛਾ, ਦੇਖੋ, ਜਿਸ ਤਰੀਕੇ ਨਾਲ ਅਸੀਂ ਗੱਲ ਕਰ ਰਹੇ ਸੀ, ਕਹਿੰਦੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਨਵਾਂ ਪਿਆਜ਼ ਆ ਗਿਆ, ਉਸ ਦੇ ਕਾਰਨ ਜਿਹੜਾ ਉਹ
अभी तो बहुत महंगा हो गई थी, नवा प्याज आ गया कि सस्ती हो गई अभी तो।
ਇਹ ਵਿੱਚ ਕੀ ਕਾਰਨ ਮੰਨਦੇ ਹੋ ਤੁਸੀਂ, ਮਹਿੰਗਾਈ ਦਾ ਕੀ ਕਾਰਨ ਮੰਨਦੇ ਹੋ ਕਿ ਇੰਨੀ ਵਧੀ ਹੈ ਵਿੱਚ?
अभी कम आ रहा है ना, अभी ज़्यादा आने लगेगा तो सस्ते हो जाएगा।
ਅੱਛਾ, ਮਤਲਬ ਸਪਲਾਈ ਘੱਟ ਹੈ ਤਾਂ ਕਰਕੇ ਕਹਿੰਦੇ ਦਾਮ ਜਿਹੜਾ ਉਹਦਾ ਵੱਧ ਜਾਂਦਾ। ਪਿਛਲੀ ਵਾਰੀ ਅਸੀਂ ਮੰਡੀ ਬੋਰਡ ਦੇ ਬੰਦੇ ਜਿਹੜੇ ਨੇ, ਮੰਡੀ ਕਮੇਟੀ ਦੇ ਬੰਦਿਆਂ ਨਾਲ ਵੀ ਗੱਲਬਾਤ ਕੀਤੀ ਸੀ, ਉਹਨਾਂ ਨੇ ਸਿੱਧੇ ਤੌਰ ਤੇ ਇਹੀ ਗੱਲ ਕਹੀ ਸੀ, ਕਹਿੰਦੇ ਕਿ ਵਿੱਚ ਛੁੱਟੀਆਂ ਆ ਗਈਆਂ, ਦੀਵਾਲੀ ਆ ਗਈ ਸੀ, ਛਠ ਪੂਜਾ ਆ ਗਈ ਸੀ, ਉਸ ਦੇ ਕਾਰਨ ਜਿਹੜੇ ਨੇ ਉਹ ਦਾਮ ਵੱਧ ਗਏ ਸੀ। ਲੇਕਿਨ ਕਹਿੰਦੇ ਉਸ ਤੋਂ ਬਾਅਦ ਦਾਮ ਜਿਹੜੇ ਨੇ ਘਟੇ ਨੇ, ਸਪਲਾਈ ਜਿਹੜੀ ਹੈ ਉਹ ਕਹਿੰਦੇ ਆਣੀ ਸ਼ੁਰੂ ਹੋ ਜਾਏਗੀ ਤੇ ਦਾਮ ਜਿਹੜੇ ਨੇ ਉਹ ਘਟ ਜਾਣਗੇ। ਇਸ ਤੋਂ ਬਾਅਦ ਕਹਿੰਦੇ ਕਿ ਦੋਨੋਂ ਚੀਜ਼ਾਂ ਨਾਲ ਦੇ ਨਾਲ ਚੱਲਦੀਆਂ ਨੇ ਔਰ ਨਾਲ ਉਹਨਾਂ ਨੇ ਇਹ ਵੀ ਕਿਹਾ ਸੀਗਾ ਕਿ ਜਿਹੜੇ ਸਪਲਾਈ ਨਵੀਂ ਸਬਜ਼ੀਆਂ ਦੀ ਆਏਗੀ, ਉਸ ਤੋਂ ਬਾਅਦ ਦਾਮ ਘਟਦੇ ਹੋਏ ਨਜ਼ਰ ਆਣਗੇ। ਲੇਕਿਨ ਜਿਹੜੀਆਂ ਚੀਜ਼ਾਂ ਜਿਵੇਂ ਕਿ ਲਸਣ ਹੋ ਗਿਆ, ਅਦਰਕ ਹੋ ਗਿਆ, ਇਹ ਜਿਹੜੀ ਚੀਜ਼ਾਂ ਰੈਗੂਲਰ ਡੇਜ਼ ਦੇ ਵਿੱਚ ਘਰਾਂ ਦੇ ਵਿੱਚ ਇਸਤੇਮਾਲ ਕੀਤੀਆਂ ਜਾਂਦੀਆਂ ਨੇ, ਉਹਨਾਂ ਦੇ ਵਿੱਚ ਘਟਦੇ ਹੋਏ ਦਾਮ ਜ਼ਿਆਦਾ ਨਜ਼ਰ ਨਹੀਂ ਆ ਰਹੇ। ਇਹ ਤੁਹਾਨੂੰ ਇੱਥੇ ਦ੍ਰਿਸ਼ ਦਿਖਾਵਾਂਗੇ। ਆਂਟੀ ਜੀ, ਮਹਿੰਗਾਈ ਕਿੰਨੀ ਕੁ ਵੱਧ ਗਈ ਹੈ?
हाँ, महंगाई तो बहुत ज़्यादा है जी।
ਕਿੰਨਾ ਕੁ ਅਸਰ ਹੁੰਦਾ ਹੈ ਘਰ ਦੇ ਵਿੱਚ?
घर के पीछे तो भाई पूर्ति भी नहीं होता, बहुत महंगाई होता है यहाँ पर। हाँ, अपनी क्या करो, आलू देखो 40 रुपए किलो से नीचे नहीं है। अब गरीब आदमी क्या खाएगा, क्या पिएगा, क्या बचाएगा? हाँ, महंगाई तो बहुत है जी, बहुत।
ਘਰ ਦੇ ਲਈ ਸਬਜ਼ੀ ਭਾਜੀ ਪੂਰੀ ਲੈ ਪਾਉਂਦੇ ਹੋ?
हाँ, नहीं जी, पूरी नहीं ले पाते हैं, इतनी महंगाई है। चलो आलू ले लिया तो उसी में अपना आज के बाद टमाटर 50-60 रुपए किलो है, तो इंसान क्या करेगा? चलो अपना आलू आलू सार के बना के खा लेते हैं, क्या करेगा?
ਬਿਲਕੁਲ, ਦੇਖੋ, ਕਹਿੰਦੇ ਕਿ ਇਸ ਵਕਤ ਘਰ ਦੀ ਪੂਰਤੀ ਨਹੀਂ ਹੁੰਦੀ, ਇਸ ਦੇ ਵਿੱਚ ਕਹਿੰਦੇ ਕਿ ਕੰਪਰੋਮਾਈਜ਼ ਕਰਨਾ ਪੈਂਦਾ ਹੈ ਖਾਣੇ ਦੇ ਨਾਲ। ਸਬਜ਼ੀਆਂ ਕਹਿੰਦੇ ਇੱਕ ਆਲੂ ਲੈ ਲੈਂਦੇ ਆ, ਉਸ ਤੋਂ ਬਾਅਦ ਜਿਹੜਾ ਉਸ ਦੇ ਨਾਲ ਸਾਰ ਲੈਂਦੇ ਆ ਅਸੀਂ। ਇਹ ਚੀਜ਼ਾਂ ਜਿਹੜੀਆਂ ਨੇ ਲੋਕਾਂ ਦੇ ਵੱਲੋਂ ਕਹੀਆਂ ਜਾ ਰਹੀਆਂ ਨੇ। ਇਸ ਵਕਤ ਅੰਕਲ ਜੀ ਮੌਜੂਦ ਨੇ। ਅੰਕਲ ਜੀ, ਮਹਿੰਗਾਈ ਕਿੰਨੀ ਕੁ ਵੱਧ ਗਈ ਹੈ, ਕਿੰਨਾ ਕੁ ਅਸਰ ਹੈ ਮਹਿੰਗਾਈ ਦਾ?
ਮੈਨੂੰ ਨਹੀਂ ਪਤਾ।
बहुत महंगाई है जी, बहुत महंगाई है जी, बहुत ज्यादा महंगाई हो रही है। कोई हरी सब्जियों पे हाथ नहीं लगाने दे रहे हैं जी। 60 रुपये किलो प्याज कह रहे हैं जी, 40-50 रुपये किलो आलू है। ये कोई कीमतें ਬਹੁਤ ਜ਼ਿਆਦਾ ਅੱਗੇ ਵਧਦੀਆਂ, ਗਰੀਬ ਬੰਦਾ ਕੀ ਖਾਏਗਾ, क्या ਕਰੇਗਾ ਜੀ? ਤੇ ਮਜ਼ਦੂਰੀ ਹੈ ਉਹ ਬੰਦਿਆਂ ਦੀ ਘੱਟ ਹੈ ਤੇ ਜਿਹੜੀ ਮਹਿੰਗਾਈ ਹੈ ਉਹ ਬਹੁਤ ਜ਼ਿਆਦਾ ਹੈ ਜੀ।
ਤੁਹਾਨੂੰ ਲੱਗਦਾ ਕਿ ਘਰ ਦੇ ਵਿੱਚ ਸਬਜ਼ੀ ਭਾਜੀ ਤੁਸੀਂ ਪੂਰੀ ਲੈ ਕੇ ਜਾ ਵੀ ਪਾ ਰਹੇ ਹੋ?
ਉਹ ਤਰੀ ਤੁਰੀ ਬਣਾ ਲਈਦੀ ਜੀ। ਇਹ ਚਾਰ ਆਲੂਆਂ ਦੇ ਵਿੱਚ ਪਾਣੀ 2 ਕਿਲੋ ਪਾ ਕੇ ਆਪਣਾ ਗੁਜ਼ਾਰਾ ਕਰਿਆ ਜਾਂਦਾ, ਆਪਣੇ ਨਿਆਣੇ ਪਾਲੇ ਜਾ ਰਹੇ ਆ, ਕੋਈ ਗੁਜ਼ਾਰਾ ਨਹੀਂ ਹੋ ਰਿਹਾ ਜੀ ਢੰਗ ਨਾਲ।
ਬਿਲਕੁਲ, ਦੇਖੋ, ਲਗਾਤਾਰ ਲੋਕ ਕਹਿੰਦੇ ਕਿ ਸਾਨੂੰ ਜਿਹੜਾ ਕੰਪਰੋਮਾਈਜ਼ ਕਰਨਾ ਪੈ ਰਿਹਾ ਕਿਉਂਕਿ ਭਾਅ ਜਿਹੜੇ ਨੇ ਲਗਾਤਾਰ ਸਬਜ਼ੀਆਂ ਦੇ ਵਧਦੇ ਜਾ ਰਹੇ ਨੇ। ਲੇਕਿਨ ਜਿਸ ਵਕਤ ਇਹ ਭਾਅ ਦੀ ਗੱਲ ਕੀਤੀ ਜਾਂਦੀ ਹੈ, ਹੁਣੇ ਜਿਵੇਂ ਅਸੀਂ ਅੰਦਰ ਭਾਜੀ ਨਾਲ ਗੱਲ ਕੀਤੀ, ਉਹਨਾਂ ਨੇ ਇੱਕ ਗੱਲ ਕਹੀ, ਕਹਿੰਦੇ ਕਿ ਜਿਹੜੇ ਸਬਜ਼ੀਆਂ ਦੇ ਭਾਅ ਨੇ ਉਹ ਆਉਣ ਵਾਲੇ ਇੱਕ ਮਹੀਨੇ ਦੇ ਵਿੱਚ ਘਟਣਗੇ ਕਿਉਂਕਿ ਸਪਲਾਈ ਨਵੀਂ ਆਣੀ ਸ਼ੁਰੂ ਹੋ ਚੁੱਕੀ ਹੈ। ਜਿਸ ਵਕਤ ਨਵੀਂ ਸਪਲਾਈ ਆਏਗੀ, ਡਿਮਾਂਡ ਨੂੰ ਉਹ ਮੀਟ ਕਰੇਗੀ ਤੇ ਫਿਰ ਭਾਅ ਜ਼ਰੂਰ ਘਟਣਗੇ। ਲੇਕਿਨ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿੰਨੀਆਂ ਕੁ ਤਬਦੀਲੀਆਂ ਰੇਟ ਦੇ ਵਿੱਚ ਨਜ਼ਰ ਆਉਂਦੀਆਂ ਨੇ, ਘਟਦੇ ਵੱਲ ਨੂੰ ਗ੍ਰਾਫ ਜਾਏਗਾ ਜਾਂ ਵੱਧਦੇ ਹੋਏ ਜਿਹੜੇ ਗ੍ਰਾਫ ਨੇ ਉਹ ਦਿਖਣਗੇ। ਕੈਮਰਾ ਤੇ ਮੇਰੇ ਸਹਿਯੋਗੀ ਸਮਿਤ ਦੇ ਨਾਲ ਮੈਨੂੰ ਅਨੂਜਾ ਸ਼ਰਮਾ ਨੂੰ ਦਿਓ ਇਜਾਜ਼ਤ।